ਦੀ ਗੱਲ ਇਹ ਹੈ ਕਿ ਮੀਟਿੰਗ ਚੋਂ ਨਿਕਲਣਾ ਨਾ ਨਿਕਲਣਾ ਬਾਧੀਆਂ ਬੰਨ ਲਿਆ ਨੇ ਜੀ ਅਸੀਂ ਕੋਈ ਬਾਹਰਲੇ ਮੁਲਕ ਤੋਂ ਆਏ ਅਤਵਾਦੀ ਨਹੀਂ ਹਾਂ ਅਸੀਂ ਆਪਦੀ ਰਾਜਧਾਨੀ ਚ ਆਪਦੀ ਗੱਲ ਲੈ ਕੇ ਜਾ ਰਹੇ ਹਾਂ ਐਡੀ ਵੱਡੀ ਬੈਰੀਕੇਡਿੰਗ ਕਰਨ ਦੀ ਸਰਕਾਰ ਨੂੰ ਲੋੜ ਨਹੀਂ ਜੀ ਚਲੋ ਬੈਰੀਕੇਡਿੰਗ ਵੀ ਹੁੰਦੀ ਆਈ ਹੈ ਉਹ ਕਰਦੀਆਂ ਆਈਆਂ ਸਰਕਾਰਾਂ ਪਰ ਸਵਾਲ ਇਹ ਹੈ ਕਿ ਅੰਦਰੋਂ ਗੈਸ ਵਗੈਰਾ ਦੇ ਬੋਦਨ ਤੋਂ ਲੈ ਕੇ ਲਗਾਤਾਰ ਇੱਥੇ ਹੋ ਰਹੀ ਹੈ ਉਹ ਸ਼ੈਲਿੰਗ ਤੋਂ ਅੱਗੇ ਟੱਪ ਕੇ ਉਹ ਤਾਂ ਜਿਹੜੀ ਹੋ ਗਈ ਹੋ ਗਈ ਹੁਣ ਜਦੋਂ ਸਰਕਾਰਾਂ ਇੱਥੋਂ ਤੱਕ ਉੱਪਰ ਜਾਣ ਆ 12 ਬੋਰ ਦੇ ਨੇ ਹੂੰ ਪਹਿਲਾਂ ਤਾਂ ਉਧਰੋਂ 12 ਬੋਰ ਦੇ ਆ ਚਲਾਉਂਦੇ ਨੇ ਤੇ ਸਾਡੇ ਬੰਦਿਆਂ ਨੂੰ ਜ਼ਖਮੀ ਕਰਦੇ ਨੇ ਮੈਂ ਤੁਹਾਨੂੰ ਇੱਥੇ ਵੀਡੀਓ ਦਿਖਾਉਣਾ ਹੈ ਜਿਸ ਵੀਡੀਓ ਦੇ ਨਾਲ ਤੁਹਾਨੂੰ ਸਪਸ਼ਟ ਹੋ ਜਾਊਗਾ ਆ ਆ ਗਿਆ ਯੋਰਾ ਆ ਗਿਆ ਆ ਜੀ ਉਹ ਮੇਨ ਚੀਜ਼ ਜਿਹੜੀ ਆ ਆ ਚੀਜ਼ ਹੈ ਦੇਖੋ ਆ ਚੀਜ਼ਾ ਜਿਹੜੀ ਇਹ ਤਾਂ 파ੜ ਦੂਗੀ ਬੰਦੇ ਨੂੰ ਆ ਬਾਰਡ ਦੇ ਕੋਲ ਵਾਲੇ ਹੈ ਹਾਂਜੀ ਕਿ ਜਿਹੜੀ ਆ ਚੀਜ਼ ਹੈ ਮੈਂ মিডিਆ ਦੇ ਉੱਤੇ মিডিਆ ਦੇ ਮੱਧਮ ਤੋਂ ਸਰਕਾਰ ਨੂੰ ਇਹ ਮੈਂ ਦੱਸਣਾ ਚਾਹਣਾ ਹੂੰ ਕਿ ਆ ਤੁਹਾਡੀ ਤੁਹਾਡਾ ਲੋਕਤੰਤਰ ਹੈ ਜੀ ਮੋਦੀ ਜੀ ਦਾ ਲੋਕਤੰਤਰ ਹੈ ਆ ਸਾਰਾ ਕੁਝ ਮੈਂ ਮਤਲ ਲੈ ਕੇ ਅੱਜ ਮੀਟਿੰਗ ਦੇ ਵਿੱਚ ਜਾਣਾ ਹੈ ਜੀ ਕਿ ਮੈਨੂੰ ਉਹ ਦੱਸੇ ਸਰਕਾਰ ਕਿ ਇਹ ਜਿਹੜੇ ਲੋਕ ਆ ਰਹੇ ਨੇ ਇਹ ਕੋਈ ਬਾਹਰਲੇ ਮੁਲਕ ਤੋਂ ਆ ਰਹੇ ਨੇ ਕੋਈ ਹਮਲਾ ਕਰਨ ਆ ਰਹੇ ਨੇ ਦਿੱਲੀ ਤੇ ਕਿਸ ਗੱਲ ਦੀ ਇਹਦੇ ਲਈ ਲੋਕਾਂ ਨੂੰ ਆ ਸਜਾਵਾਂ ਦਿੱਤੀਆਂ ਜਾ ਰਹੀਆਂ ਨੇ ਏਡੇ ਏਡੇ ਮਤਰਾ ਆਹ ਬੰਬ ਆ ਕੀ ਆਹ ਇਹ ਛੱਡਿਆ ਜਾ ਰਿਹਾ ਹੈ ਇਹ ਬੰਬ ਹੈ ਇਹ ਬੰਬ ਦੇ ਨਾਲ ਜਿਹਦੇ ਵੱਜਣਾ ਹੈ ਪਤਾ ਨਹੀਂ ਕਿੰਨੇ ਆਦਮੀ ਜ਼ਖਮੀ ਕਰਤੇ ਇਹਨਾਂ ਨੇ ਔਰ ਇਹਨਾਂ ਦੇ ਵਿੱਚ ਦਾ ਬਿਆਨ ਆਇਆ ਉਹ ਕਹਿੰਦੇ ਕਿ ਇਹਨਾਂ ਦੀ ਮੰਸ਼ਾ ਕੁਝ ਹੋ ਰਹੀ ਹੈ ਦਿੱਲੀ ਆਉਣੀ ਹੈ ਬਾਰਡਰਾਂ ਤੇ ਬੈਠੇ ਨੇ ਚੰਡੀਗੜ੍ਹ ਬੈਠ ਕੇ ਵੀ ਇਹਨਾਂ ਦਾ ਮੀਟਿੰਗ ਚੱਲ ਰਹੀ ਹੈ ਸਾਡਾ ਉਹ ਕਹਿੰਦੇ ਮਤਲਬ ਇਹਦੇ ਕਿ ਇਹਨਾਂ ਦਾ ਹੱਲ ਕੱਢ ਕੇ ਦੇਣਾ ਪਰ ਉਹਦੇ ਵੀ ਦਿੱਲੀ ਇੰਨ ਕੀ ਲੈਣ ਆਉਣਾ ਚਲੋ ਅਸੀਂ ਨਹੀਂ ਅਸੀਂ ਦਿੱਲੀ ਨਹੀਂ ਜਾਂਦੇ ਸੁਵਾਲ ਇਹ ਆ ਸਾਡੀਆਂ ਮੰਗਾਂ ਮੰਨ ਲੈਣ ਸਾਡੀਆਂ ਮੰਗਾਂ ਕੀ ਨੇ ਸੁਣ ਲਿਓ ਅਸੀਂ ਕਹਿੰਦੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਓ ਜਿਹੜਾ ਪਿਛਲੇ ਅੰਦੋਲਨ ਚ ਇਹਨਾਂ ਨੇ ਮੰਨਿਆ ਹੋਇਆ ਵੀ ਅਸੀਂ ਦੇਵਾਂਗੇ ਜੀ ਉਹ ਦੇਣ ਤੋਂ ਅੱਜ ਫੇਰ ਕਹਿੰਦੇ ਨੇ ਵੀ ਕਮੇਟੀ ਬਣਾ ਦਿੰਨੇ ਆ ਜੀ ਸਨ 2018 ਦੇ ਵਿੱਚ ਸਾਡੇ ਨਾਲ ਅੰਦੋਲਨ ਦੇ ਦੌਰਾਨ ਜਗਮੀਤ ਜੀ ਇਹਨਾਂ ਨੇ ਮੰਨਿਆ ਹੋਇਆ ਹੈ ਕਿ ਅਸੀਂ ਡਾਕਟਰ ਸੁਆਮੀਨਾਥਨ ਦੀ ਰਿਪੋਰਟ ਅਨੁਸਾਰ C2+15 ਨਾਲ ਤੁਹਾਨੂੰ ਫਸਲ ਦਾ ਪਾਤ ਦੇਵਾਂਗੇ ਮੰਨਿਆ ਹੋਇਆ ਹੈ ਉਹ ਲਾਗੂ ਕਰਦੇ ਸਾਡਾ ਰੋਲਾ ਮੁੱਕ ਜੇ ਅਗਲੀ ਦੂਜੀ ਗੱਲ ਤੀਜੀ ਤੀਜਾ ਪੁਆਇੰਟ ਸਭ ਤੋਂ ਇੰਪੋਰਟੈਂਟ ਜੇਕਰ ਕਾਰਪੋਰੇਟ ਲੋਕਾਂ ਦਾ 1.14 ਲੱਖ ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ ਤਾਂ ਪੂਰੇ ਦੇਸ਼ ਦੇ ਕਿਸਾਨਾਂ ਦਾ ਜਿੰਨਾਂ ਦੀ 60% ਪਾਪੂਲੇਸ਼ਨ ਹੈ 60% ਪਾਪੂਲੇਸ਼ਨ ਦਾ 18 ਲੱਖ ਰੁਪਏ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ ਜੀ ਦੂਜੀ ਗੱਲ ਹੋਰ ਇੰਪੋਰਟੈਂਟ ਹੈ ਇਸੇ ਪੁਆਇੰਟ ਦੇ ਵਿੱਚ ਹਮ ਅੰਦਾਜ਼ਾ ਲਾਓ ਹਮ ਕਿ ਜਿਹੜਾ ਸਾਡਾ ਇੱਕ ਸਾਲ 'ਚ ਜੀ ਸਾਨੂੰ ਫਸਲ ਦਾ ਰੇਟ ਨਾ ਦੇ ਕੇ ਹਮ ਇੰਪੋਰਟ ਐਕਸਪੋਰਟ ਦੇ ਵਿੱਚ ਗੜਬੜਾ ਕਰਕੇ ਜੀ ਸਾਡਾ ਜਿਹੜਾ ਲਾਸ ਕੀਤਾ ਹਮ ਦੇਸ਼ ਦੇ ਕਿਸਾਨ ਦਾ ਉਹ ਇੰਨਾ ਕਰਤਾ ਜੀ ਉਹਦਾ ਰਿਕਾਰਡ ਹੈ ਬੋਲਦਾ ਹੈ ਕਿ 14 ਲੱਖ ਕਰੋੜ ਰੁਪਇਆ ਇੱਕ ਸਾਲ ਚ ਦੇਸ਼ ਦੇ ਕਿਸਾਨਾਂ ਦਾ ਵਰਭਾ ਕਰਦਾ ਹੈ ਜੀ ਹੁਣ ਦੇਸ਼ ਦੇ ਕਿਸਾਨਾਂ ਨੂੰ ਤਾਂ ਇੱਕ ਸਾਲ ਚ 14 ਲੱਖ ਕਰੋੜ ਦਾ ਘਾਟਾ ਪਾਇਆ ਜਾ ਰਿਹਾ ਹੈ ਤੇ ਕਾਰਪੋਰੇਟਾਂ ਨੂੰ ਕਰਜ਼ਾ ਛੱਡਿਆ ਜਾ ਸਕਦਾ ਹੈ ਅੱਜ ਜਦੋਂ ਦੇਸ਼ ਦਾ 7 ਲੱਖ ਦੇ ਕਰੀਬ ਕਿਸਾਨ ਖੁਦਕਸ਼ੀ ਕਰ ਗਿਆ ਉਦੋਂ ਕਿਸਾਨ ਨੂੰ ਕਰਜ਼ੇ ਦੀ ਰਾਹਤ ਦੇਣੀ ਬੰਦੀ ਨਹੀਂ ਹੁਣ ਸਰਕਾਰ ਇਹਨਾਂ ਸਾਡੀਆਂ ਤਿੰਨ ਮੰਗਾਂ ਨਹੀਂ ਬਾਕੀ ਮੰਗਾਂ ਜਿਹੜੇ WTO ਚ ਇਹਨਾਂ ਨੇ ਖੁਦ ਰੱਖਿਆ ਹੈ ਕਿ ਅਸੀਂ ਐਗਰੀਕਲਚਰ ਸੈਕਟਰ ਨੂੰ WTO ਚੋਂ ਬਾਹਰ ਕਢਵਾਉਣ ਲਈ ਯਤਨਸ਼ੀਲਤਾ ਕਰਨ ਹੂੰ ਉੱਥੇ ਕਰਵੇ ਕਰ ਖੇਤੀਬਾੜੀ ਨੂੰ WTO ਚੋਂ ਬਾਹਰ ਕੱਢ ਕੇ ਲਿਆਓ ਅੱਛਾ ਇਹ ਤਿੰਨੋਂ ਜਾਂ ਚਾਰੇ ਜਿਹੜੀਆਂ ਮੈਂ ਤੁਹਾਨੂੰ ਕਿੰਨਾ ਦੱਸਿਆ ਕਿ ਦੱਸਿਆ ਅਸੀਂ ਇੱਥੇ ਬੈਠੇ ਆ ਸਾਡੀਆਂ ਲਾਗੂ ਕਰ ਦੇਣ ਅਗਰ ਨਹੀਂ ਲਾਗੂ ਕਰਦੇ ਸਾਡੇ ਨਾਲ ਅਸੀਂ ਬਹਿਨੇ ਆ ਬਹਿ ਕੇ ਸਾਡੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ ਫਿਰ ਅਸੀਂ ਦਿੱਲੀ ਨਹੀਂ ਆਵਾਂਗੇ ਤਾਂ ਹੋਰ ਕੀ ਕਰਾਂਗੇ ਹੂੰ ਦਿੱਲੀ ਸਾਡੀ ਰਾਜਧਾਨੀ ਆ ਪੰਜਾਬ ਤੁਸੀਂ ਸਾਨੂੰ ਇਹ ਕਹਿ ਦਿਓ ਕਿਰਨ ਦੀ ਮਨਚਾ ਸਾਡੀ ਕੀ ਇਹ ਸਾਨੂੰ ਸਪਸ਼ਟ ਕਰੋ ਦੂਜੀ ਜਿਹੜੀ ਮੈਂ ਕਹਣੀ ਚੋਣਾ ਗੱਲ ਕੀ ਪੰਜਾਬ ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ ਕੀ ਦਿੱਲੀ ਪੰਜਾਬ ਦੀ ਰਾਜਧਾਨੀ ਨਹੀਂ ਕੀ ਦਿੱਲੀ ਹਰਿਆਣੇ ਦੀ ਰਾਜਧਾਨੀ ਨਹੀਂ ਹਰਿਆਣੇ ਤੇ ਪੰਜਾਬ ਤੇ ਹਰਿਆਣੇ ਦਾ ਕੀ ਹਾਲਾਤ ਕੀਤਾ ਹੋਇਆ ਸਾਰੇ ਦੇ ਸਾਰੇ ਪਿੰਡਾਂ ਦੇ ਦਾਲੇ ਫੋਰਸੇਜ਼ ਲਾ ਕੇ ਹਰਿਆਣੇ ਨੂੰ ਪੂਰੀ ਤਰ੍ਹਾਂ ਕਵਰ ਕੀਤਾ ਹੋਇਆ ਹੈ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ ਕੀ ਹਰਿਆਣੇ ਪੰਜਾਬੀ ਦਾ ਪੰਜਾਬ ਦੇ ਲੋਕ ਦਤਵਾਦੀ ਹੋਣਗੇ ਹਰਿਆਣੇ ਚਵਾਤਵਾਦੀ ਬੈਠੇ ਆ ਹਰਿਆਣੇ ਚ ਵੀ ਖਾਲਸਤਾਨੀ ਬੈਠੇ ਆ ਕਾਦੋਂ ਹਰਿਆਣੇ ਦੇ ਲੋਕਾਂ ਤੋਂ ਤੇ ਹਾਲਾਤ ਕੀਤਾ ਹੋਇਆ ਸੋ ਜਿਹੜੇ ਸਾਡੇ ਲੋਕ ਆ ਕੱਲ ਯੂਪੀ ਤੋਂ ਆਉਣਾ ਚਾਹ ਰਹੇ ਸੀ ਸਾਡੇ ਵਿੱਚ ਉੱਥੇ ਸਾਡੀਆਂ ਦਸ ਜothe ਬੰਦੀਆਂ ਨੂੰ ਉੱਥੇ ਦੀ ਉੱਥੇ ਮਤਲਬ ਇਹਨਾਂ ਰੀਟੇਨ ਕਰਕੇ ਰੱਖਿਆ ਹੋਇਆ ਹੈ ਕਰਨਾਟਕ ਤੋਂ ਸਾਡੇ ਬੰਦੇ ਆ ਰਹੇ ਮੱਧ ਪ੍ਰਦੇਸ਼ ਦੇ ਵਿੱਚ ਟ੍ਰੇਨ ਤੋਂ ਉਤਾਰ ਕੇ ਉੱਥੇ ਰੀਟੇਨ ਕਰ ਲਏ ਤੁਸੀਂ ਜੀ ਹੁਣ ਉਹ ਤਾਂ ਅਸੀਂ ਤਾਂ ਚਲੋ ਮੰਨ ਲਓ ਜੀ ਤਾਂ ਪਤਾ ਨਹੀਂ ਕੀ ਮਨਛਾ ਲੈ ਕੇ ਆ ਰਹੇ ਆ ਯਾਰ ਉਹ ਤਾਂ ਟ੍ਰੇਨ ਚ ਆ ਰਹੇ ਆ ਤੁਹਾਡੀਆਂ ਬੁਕਿੰਗਾਂ ਕਰਵਾ ਕੇ ਆ ਰਹੇ ਨੇ ਉਹਨਾਂ ਨੂੰ ਤੁਸੀਂ ਉਸ ਤਰੀਕੇ ਦੇ ਵਿੱਚ ਵੀ ਨਹੀਂ ਆਉਂਦੇ ਰਹੇ ਹੂੰ ਤਾਂ ਇਹ ਸਰਕਾਰ ਦਾ ਜਿਹੜਾ ਲੋਕਤੰਤਰ ਢਾਗੇ ਦੀਆਂ ਵੱਡੇ ਹੋ ਕੇ ਦੇ ਰਹੀ ਸਾਂ